री कानो लायो फोह लाओ मोदी मोदी सरकार जो हा हा ਜਿੰਦਾਬਾਦ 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 ਇਹ ਬੱਲੇ ਜੇ ਲੜ ਜਾ ਤਾ ਗਿਆ ਠੀਕ ਕਰ ਦੇ ਜੱਲਾ ਬਾਣੇ ਮੈਂ ਨਾ ਮਾਲ ਮਾਲ ਦਾ ਪਿਆਰ ਕਰਦਾ ਮਨ ਦੇ ਵਿੱਚ ਇੱਟੇ ਬੰਨ ਲੀ ਨੋ ਇਹ ਵੀ ਤੋਰ ਆਪਣੇ ਆਪਣੇ ਚੋਟੇ ਲੈ ਚਰਾ ਰਹੇ ਨੇ ਮਾਤਾ ਜੀ ਮੁਸਤਫਾ ਬਾਦ ਮੁਸਤਫਾ ਬਾਦ ਜੱਪ ਬੋਲੋ ਰੱਬ ਅੱਜ ਅਸੀਂ ਦੇਵੀ ਦਾਸਪੁਰਾ ਤੇ ਪੀਸੀ ਕਰ ਰਹੇ ਆ ਰੇਲ 트랙 ਦੇ ਉੱਤੇ ਔਰ ਹੁਣ ਕੁਛ ਦੇਰ ਬਾਅਦ ਅਸੀਂ ਰੇਲ 트랙 ਤੇ ਚੜ ਜਾਗੇ ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ ਔਰ ਇਹ ਰੇਲ ਰੋਕੋ ਅੰਦੋਲਨ ਜੜਾ ਵਾ ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਜਿਵੇਂ ਕੱਡੀਆਂ ਚੜਾ ਕੇ ਚਾਰ ਕਿਸਾਨ ਸ਼ਹੀਦ ਕੀਤੇ ਗਏ ਇੱਕ ਪੱਤਰਕਾਰ ਜਿਹੜਾ ਵਾ ਉਸ ਸ਼ਹੀਦ ਕੀਤਾ ਗਿਆ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਜ਼ਮਾਨਤਾ ਦੇ ਦਿੱਤੀਆਂ ਗਈਆਂ ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟੈਣੀ ਦਾ ਮੁੰਡਾ ਬਾਹਰ ਆ ਉਹਨਾਂ ਦਾ ਭਰਾ ਬਾਹਰ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾ ਦਿੱਤੀਆਂ ਜਾਂਦੀ ਚੈਰੀ ਕੀਤੀ ਜਾ ਰਹੀ ਆ ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ ਦਿੱਲੀ ਨਹੀਂ ਜਾਣ ਦਿੱਤਾ ਗਿਆ 4533 ਕਿਸਾਨ ਜ਼ਖਮੀ ਹੋਏ ਤੇ 70000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ ਇਹ ਤੋਂ ਘਾਹ ਜਿਹੜੀਆਂ ਸਾਡੀਆਂ ਮੰਗਾਂ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਨਰੇਗਾ ਫਸਲੀ ਬੀਮਾ ਜੋਦਰਾਂਤੀ ਆਤ ਮੰਗਾ ਮੰਗੀਆਂ ਨਹੀਂ ਗਈਆਂ ਇਹ ਉਹ ਮੰਗਾ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਿਆਂ ਤੋਂ ਬਗੈਰ ਕੰਮ ਨਹੀਂ ਚੱਲਣਾ ਸੀਟੂ 50 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ ਚ ਕਹੀ ਬੇਸ਼ੱਕ ਸੁਪਰੀਮ ਕੋਰਟ ਚ ਜਾ ਕੇ ਮੁਕਰਗੇ ਹੈਗੇ ਨੇ ਔਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜਿਹੜੀ ਆਸ ਵੇਲੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਰੁਕੀ ਹੋਈ ਆ ਉਹਦੇ ਵਿੱਚ ਆੜਤੀਏ ਹੜਤਾਲਤੇ ਨੇ ਜਿਹੜੀ ਮੰਡੀ ਦੀ ਲੇਬਰ ਆ ਉਹ ਹੜਤਾਲਤੇ ਆ ਔਰ ਨਾਲ ਦੀ ਨਾਲ ਮਿਲਰ ਹੜਤਾਲਤੇ ਗਏ ਹੋਏ ਨੇ ਤੋਂ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕੇਂਦਰ ਗਿਣ ਮਿੱਠ ਕੇ ਪੰਜਾਬੀਆਂ ਨਾਲ ਤੱਕਾ ਕਰਦਾ ਸਾਨੂੰ ਰੋਲਣਾ ਚਾਹੁੰਦਾ ਪੰਜਾਬ ਸਰਕਾਰ ਵੀ ਨਾਲ ਆ ਜੇਕਰ ਇਹ ਮਸਲਿਆਂ ਦੇ ਹੱਲ ਨਾ ਹੋਇਆ ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ ਤਾਂ ਮਜ਼ਦੂਰ ਆਰਥੀਏ ਦੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ ਇੱਕ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਪਰਾਲੀ ਵਾਲੇ ਮਸਲੇ ਤੇ ਅਸੀਂ ਮੀਡੀਆ 'ਚ ਫੇਰ ਅਪੀਲ ਕਰਦੇ ਆਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਨ ਹੈਗਾ ਵਾ ਉਹਦੇ ਵਿੱਚੋਂ ਵੀ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿਤਾ ਵੀ ਸਾਡਾ ਤੁਮਾਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ ਉਹਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ ਦਿੱਲੀ ਦੇ ਅਫਸਰ ਨਿਗਰ ਰੱਖ ਰਹੇ ਆ ਵੀ ਕੀ ਬਣ ਰਿਹਾ ਤੇ 98% ਜਿਹੜਾ ਪ੍ਰਦੂਸ਼ਨ ਆ ਉਤੇ ਕੁਝ ਵੀ ਬੋਲਿਆ ਨਹੀਂ ਜਾ ਰਿਹਾ 52% ਇੰਡਸਟਰੀ ਪ੍ਰਦੂਸ਼ਨ ਕਰਦੀ ਆ 25% ਆਵਾਜਾਈ ਦੇ ਸਾਧਨ ਪ੍ਰਦੂਸ਼ਨ ਕਰਦੇ ਆ ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ ਇਹ ਤੋਂ ਕਹਾ ਸਾਨੂੰ ਲੱਗਦਾ ਪੀ ਇਹ ਪ੍ਰਦੂਸ਼ਣ ਦਾ ਮੁੱਦਾ ਘਟ ਤੇ ਦਿੱਲੀ ਤੇ ਪੰਜਾਬ ਦੀ ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਆ ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ ਤਾਂ ਪਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ ਇਹਦੇ ਨਾਲ ਦੀ ਨਾਲ ਕੰਗਣਾ ਜੀ ਦਾ ਬਿਆਨ ਫੇਰ ਆ ਗਿਆ ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਪੀ ਪੰਜਾਬ ਦੇ ਨੌਜਵਾਨ ਨਸ਼ਈ ਨੇ ਪੰਜਾਬ ਦੇ ਨੌਜਵਾਨ ਜਿਹੜੇ ਹੜਕੰਪ ਮਚਾਉਂਦੇ ਨੇ ਤੋਂ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਆਂ ਅਰੇ ਪਹਿਲੀ ਵਾਰ ਨਹੀਂ ਅਸੀਂ ਸਪਸ਼ਟ ਕਹਿਨੇ ਆਂ ਭਾਜਪਾ ਤਿਆਰ ਐਸਐਸ ਗੈਨਮਿਤ ਕੇ ਬਿਆਨ ਦਿੰਦੀ ਆ ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ ਉਦੋਂ ਬਾਅਦ ਖੱਟਰ ਸਾਹਿਬ ਦਾ ਬਿਆਨ ਆਇਆ ਉਦੋਂ ਬਾਅਦ ਰਬਨੀਤ ਬਿੱਟੂ ਜੀ ਦਾ ਬਿਆਨ ਆਇਆ ਫਿਰ ਕੰਗਣਾ ਜੀ ਦੀ ਬਿਆਨਬਾਜ਼ੀ ਲਗਾਤਾਰ ਕਿਸਾਨ ਆਗੂਆਂ ਦੇ ਅਕਸ਼ ਨੂੰ ਖਰਾਬ ਕਰਨ ਵਾਸਤੇ ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ ਤੇ ਅਸੀਂ ਸਪਸ਼ਟ ਮੰਗ ਕਰਦੇ ਆ ਕਿ ਕੰਗਨਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ ਇਹਦੇ ਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਔਰ ਅੱਜ ਅਸੀਂ ਕਹਿੰਨੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ ਤੁਸੀਂ ਕਹਿੰਦੇ ਹੋ ਕਿਸਾਨ ਰੁੱਜੇ ਹੋਏ ਆ ਤੁਹਾਨੂੰ ਪਤਾ ਲੱਗ ਜੂ ਕਿੰਨੇ ਕਿਸਾਨ ਰੁੱਜੇ ਆ ਹਰਿਆਣੇ ਦੇ ਵਿੱਚ ਲਕਸ਼ਣਾ ਨੇ ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆਂ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿੰਨੂੰ ਮਰਜ਼ੀ ਵੋਟਾਂ ਪਾਇਓ ਯਾਦ ਰੱਖਿਓ ਸ਼ਹੀਦ ਸੁਭ ਕਰਨ ਸਿੰਘ ਸ਼ਹੀਦ ਕੀਤਾ ਕਿੰਨਾਂ ਨੇ ਕੀਤਾ ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ ਚਾਰ ਵਾਰੇ ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ ਅਰੇ ਇਦੋਂ ਕਹਾ ਕਿੰਨਾਂ ਨੇ ਸਾਨੂੰ ਬਾਰਡਰ ਤੇ ਬਣਾਇਆ ਪੰਜਾਬ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ ਕਿੰਨਾ ਨੇ ਡਰੋ ਰਹੀ ਸਾਡੇ ਤੇ ਹੰਝੂ ਗਾਂ ਤੇ ਵਰਸਾਏ ਕਿੰਨਾ ਨੇ ਸਾਡਾ ਨੁਕਸਾਨ ਕੀਤਾ ਔਰ ਜੇ ਕਿਸਾਨਾਂ ਦੇ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ ਪੀ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਇਹਨਾਂ ਮੁੱਦਿਆਂ ਨੂੰ ਰੱਖ ਕੇ ਸਾਡੇ ਕਿਸਾਨ ਵੋਟ ਕਰਨਗੇ ਤੇ ਸ਼ਾਇਦ ਸਹੀ VOTING ਹੋ ਜਾਵੇ ਧੰਨਵਾਦ ਹਾਂ ਦੇਖੋ ਜਦੋਂ ਵੀ ਕੋਈ ਵੀ ਪਾਰਟੀਆਂ ਜਦੋਂ ਵਿਰੋਧੀ ਤਰਚ ਹੁੰਦੀਆਂ ਨੇ ਉਦੋਂ ਕਿਸਾਨ ਤਾਂ ਬਹੁਤ ਚੰਗੇ ਲੱਗਦੇ ਨੇ ਕੱਲੇ ਸਾਡੇ ਮੁੱਦੇ ਹੀ ਨਹੀਂ ਚੁੱਕੇ ਜਾਂਦੇ ਮੁੱਦਿਆਂ ਨੂੰ ਚੋਣ ਮੈਨੀਫੈਸਟੋ 'ਚ ਹੀ ਨਹੀਂ ਪਾਇਆ ਜਾਂਦਾ ਸਾਡੇ ਧਰਨਿਆਂ ਵਿੱਚ ਸ਼ਮੂਲਿਤ ਕਰਦੇ ਆ ਲੀਡਰ ਆ ਪਰ ਲਗਾਤਾਰ ਸਾਡੀ ਸਫਤ ਕਰਦੇ ਆ ਵੀ ਤੁਸੀਂ ਦੇਸ਼ ਵਾਸਤੇ ਲੜ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹਨਾਂ ਦੀਆਂ ਪਾਰਟੀਆਂ ਨੂੰ ਸੱਤਾ ਨਸੀਬ ਹੋ ਜਾਂਦੀ ਆ ਫਿਰ ਆ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਵਾ ਵੀ ਅਸੀਂ ਤਾਂ ਆਹ ਕਰ ਨਹੀਂ ਸਕਦੇ ਆਹ ਸੰਭਵ ਨਹੀਂ ਹੈਗਾ ਮੁੱਕਰਿਆ ਜਾਂਦਾ ਵਾ ਸੋ ਸਾਨੂੰ ਜਿੱਥੇ ਚੋਣ ਮੈਨੀਫੈਸਟੋ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਬਣਦੇ ਆ ਜਦ ਲੀਡਰ ਬੋਲਦੇ ਆ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਤੱਕ ਲੜਨਾ ਪਊਗਾ ਜਿਵੇਂ ਆਮ ਆਦਮੀ ਪਾਰਟੀ ਸੀਗੀ ਜਿਹੜੀ ਬੀਬੀ ਚੁਟਕੀਆਂ ਜੇ ਦੇਂਦੀ ਸੀਗੀ ਸਾਨੂੰ ਐਮਐਸਪੀ ਤੇ ਇੱਥੋਂ ਤੱਕ ਉਹਦੇ ਬਾਈਟਾਂ ਹੈਗੀਆਂ ਨੇ ਵੀ ਮੇਰਾ ਸਿਰ ਕਤਲ ਕਰ ਦਿਓ ਆ ਸਿਰ ਲਵਾ ਦਿਆਂਗੇ ਸ਼ਾਮਾਂ ਨੂੰ ਕਹਿੰਦੇ ਐਮਐਸਪੀ ਦੇ ਦਿਆਂਗੇ ਤੋ ਗੱਲਾਂ ਜਿਹੜੀਆਂ ਨੇ ਨਾ ਉਹ ਗੱਲਾਂ ਕਰਨ ਨੂੰ ਕੁਝ ਹੋਰ ਹੁੰਦੀਆਂ ਕਰਨ ਨੂੰ ਕੁਝ ਹੋਰ ਹੁੰਦੀਆਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਉਹ ਸੱਚ ਬੋਲ ਰਹੇ ਆ हम तो कह रहे हैं देखिए अब उन्होंने पंजाब के युवाओं के ऊपर अल्जाम लगाया हम कहते हैं डोप टेस्ट हो जाए सच साब के सामने आ जाए भी क्या सच है क्या झूठ है तो हम इसलिए बोला है नहीं डोप टेस्ट आप भी जानते हैं किस चीज का होता है तो हम तो चाहते हैं देश की नई चुनी हुई एमपी है सेलिब्रिटी है उनका डोप टेस्ट तो होना ही चाहिए तो, स्पष्ट आप ही संबोलक के है, दो घंटे का रेल रोको ਕੋ ਬਹੁਤਾ ਲੰਮਾ ਨਹੀਂ ਹੈਗਾ ਬਹੁਤ ਸਾਰੇ ਟਰੈਕਾਂ ਤੇ ਰੇਲਾਂ ਨਹੀਂ ਆਉਣਾ ਨਹੀਂ ਹੈਗਾ ਆਪਾਂ ਮਹੀਨਾ ਪਹਿਲਾਂ ਬੋਲਿਆ ਹੈਗਾ ਹਾਂ ਪਰ ਜਦੋਂ ਵੀ ਕੋਈ ਕੋਈ ਵੀ ਚੀਜ਼ ਰੁਕਦੀ ਆ ਲੋਕਾਂ ਨੂੰ ਸਮੱਸਿਆਵਾਂ ਤਾਂ ਆਉਂਦੀਆਂ ਹੈਗੀਆਂ ਪਰ ਜਿਹੜੇ ਜਿਹੜੇ ਕਾਰਜ ਵਾਸਤੇ ਅਸੀਂ ਰੇਲਾ ਰੋਕ ਰਹੇ ਹਾਂ ਲੋਕਾਂ ਵਾਸਤੇ ਆ ਕੋਈ ਸਾਡੇ ਨਿੱਜੀ ਹਿੱਤ ਨਹੀਂ ਤੋਂ ਵੱਡੇ ਮੁੱਦੇ ਨੇ ਜੇ ਦੇਸ਼ ਦੀ ਕਿਸਾਨੀ ਤਬਾਹ ਹੋ ਗਈ ਜੇ ਦੇਸ਼ ਦਾ ਖੇਤੀ ਸੈਕਟਰ ਤਬਾਹ ਹੋ ਗਿਆ ਪੰਜਾਬ ਤਬਾਹ ਹੋ ਗਿਆ ਉਹਦੇ ਨਾਲ ਉਹਦੇ 2 ਘੰਟੇ ਤਕਲੀਫ ਸਹਿ ਕੇ ਅਸੀਂ ਇਹ ਕੰਮ ਚ ਕਾਮਯਾਬ ਹੋ ਜੇ ਤੇ ਇਹ ਸਫਲ ਹੋਵਾਂਗੇ ਆਪਾਂ ਅੱਗੇ ਦਾ ਕੀ ਮਕਸਦ ਹੈ ਜੀ ਇਹਨਾਂ ਦਾ 10 ਅੱਜ ਅਸੀਂ ਦੇਵੀ ਦਾਸਪੁਰਾ ਤੇ ਪੀਸੀ ਚੋਰ ਜੇਨੀ ਚੋਰ ਜੇਨੀ ਚੋਰ ਜਿੱਤੇ ਪਹਾੜੀ ਮੋਰ ਹੋ ਵੀ ਚੋਰ ਹੋ ਵੀ ਚੋਰ ਕੱਟਿਆ ਜਲਨਾ ਨਾ ਜਲਨਾ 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 ਤਰਨ ਸੁਹਾਏ ਹਾਏ ਹਾਏ ਜਲਨਾ ਤਰਨ ਸੁਹਾਏ ਹਾਏ ਹਾਏ ਜਲਨਾ ਤਰਨ ਸੁਹਾਏ ਹਾਏ ਹਾਏ ਥੋੜਾ ਜਿਹਾ ਪਿੱਛੇ ਥੋੜਾ ਜਿਹਾ ਸਰ ਫਿੱਟ ਗਾਇਆ ਸੁਹਾਏ ਮੇਰਾ مطلب ਉੱਤਲੇ ਪੱਤੀ ਤੇ ਉਹਨਾਂ ਨੇ ਕੋਈ ਨਾ ਰਸਤੇ ਅਜੇ ਮੰਨ 我来说。 ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਅੱਜ ਅਸੀਂ ਦੇਵੀदासਪੁਰਾ ਤੇ ਪੀਸੀ ਕਰ ਰਹੇ ਹਾਂ ਰੇਲ 트랙 ਦੇ ਉੱਤੇ ਔਰ ਹੁਣ ਕੁਛ ਧੇਰ ਬਾਅਦ ਅਸੀਂ ਰੇਲ 트랙 ਤੇ ਚੜ ਜਾਾਂਗੇ ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ ਔਰ ਇਹ ਰੇਲ ਰੋਕੋ ਅੰਦੋਲਨ ਜਿਹੜਾ ਵਾ ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਜਿਵੇਂ ਗੱਡੀਆਂ ਚੜਾ ਕੇ ਚਾਰ ਕਿਸਾਨ ਸ਼ਹੀਦ ਕੀਤੇ ਗਏ ਇੱਕ ਪੱਤਰਕਾਰ ਜਿਹੜਾ ਵਾ ਉਸ ਸ਼ਹੀਦ ਕੀਤਾ ਗਿਆ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਜ਼ਮਾਨਤਾ ਦੇ ਦਿੱਤੀਆਂ ਗਈਆਂ ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟੈਣੀ ਦਾ ਮੁੰਡਾ ਬਾਹਰ ਆ ਉਹਨਾਂ ਦਾ ਭਰਾ ਬਾਹਰ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾ ਦਿੱਤੀਆਂ ਜਾਣ ਦੀ ਚਿਹਰੀ ਕੀਤੀ ਜਾ ਰਹੀ ਆ ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ ਦਿੱਲੀ ਨਹੀਂ ਜਾਣ ਦਿੱਤਾ ਗਿਆ 453 ਕਿਸਾਨ ਜ਼ਖਮੀ ਹੋਏ ਤੇ 70000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ ਇਹ ਤੋਂ ਗਾਹ ਜਿਹੜੀਆਂ ਸਾਡੀਆਂ ਮੰਗਾਂ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਨਰੇਗਾ ਫਸਲੀ ਬੀਮਾ ਦੋਧਨ ਆਤੀ ਆਤ ਮੰਗਾ ਮੰਗੀਆਂ ਨਹੀਂ ਗਈਆਂ ਇਹ ਉਹ ਮੰਗਾਂ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤੇਆਂ ਤੋਂ ਬਗੈਰ ਕੰਮ ਨਹੀਂ ਚੱਲਣਾ ਸੀ250 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ 'ਚ ਕਹੀ ਬੇਸ਼ੱਕ ਸੁਪਰੀਮ ਕੋਰਟ 'ਚ ਜਾ ਕੇ ਮੁਕਰਗੇ ਹੈਗੇ ਨੇ ਔਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜੜੀ ਆਸ ਵੇਲੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਰੁਕੀ ਹੋਈ ਆ ਉਹਦੇ ਵਿੱਚ ਆੜਤੀਏ ਹੜਤਾਲਤੇ ਨੇ ਜੜੀ ਮੰਡੀ ਦੀ ਲੇਬਰ ਆ ਉਹ ਹੜਤਾਲਤੇ ਆ ਹਰ ਨਾਲ ਦੀ ਨਾਲ ਮਿੱਲਰ ਹੜਤਾਲਤੇ ਗਏ ਹੋਏ ਨੇ ਤੋਂ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕੇਂਦਰ ਗਿਣ ਮਿੱਥ ਕੇ ਪੰਜਾਬੀਆਂ ਨਾਲ ਧੱਕਾ ਕਰਦਾ ਸਾਨੂੰ ਰੋਲਣਾ ਜੁੰਦਾ ਪੰਜਾਬ ਸਰਕਾਰ ਵੀ ਨਾਲ ਆ ਜੇਕਰ ਇਹ ਮਸਲਿਆਂ ਦੀ ਹੱਲ ਨਾ ਹੋਇਆ ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ ਤਾਂ ਮਜ਼ਦੂਰ ਆਰਟੀਏ ਦੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ ਇੱਕ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਪਰਾਲੀ ਵਾਲੇ ਮਸਲੇ ਤੇ ਅਸੀਂ ਮੀਡੀਆ 'ਚ ਫੇਰ ਅਪੀਲ ਕਰਦੇ ਆਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਣ ਹੈਗਾ ਵਾ ਉਹਦੇ ਵਿੱਚੋਂ ਵੀ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿਤਾ ਵੀ ਸਾਡਾ ਤੁਮਾਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ ਉਹਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ ਦਿੱਲੀ ਦੇ ਅਫਸਰ ਨਿਗਰੱਖ ਰਖ ਰਹੇ ਆ ਕਿ ਕੀ ਬਣ ਰਿਹਾ ਤੇ 98% ਜੜਾ ਪ੍ਰਦੂਸ਼ਣ ਆ ਉੱਤੇ ਕੁਝ ਵੀ ਬੋਲਿਆ ਨਹੀਂ ਜਾ ਰਿਹਾ 52% ਇੰਡਸਟਰੀ ਪ੍ਰਦੂਸ਼ਣ ਕਰਦੀ ਆ 25% ਆਵਾਜਾਈ ਦੇ ਸਾਧਨ ਪ੍ਰਦੂਸ਼ਣ ਕਰਦੇ ਆ ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ ਇਹ ਤੋਂ ਕਹਾ ਸਾਨੂੰ ਲੱਗਦਾ ਵੀ ਇਹ ਪਰ ਦੂਸ਼ਣ ਦਾ ਮੁੱਦਾ ਘਟ ਤੇ ਦਿੱਲੀ ਤੇ ਪੰਜਾਬ ਦੀ ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਆਂ ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ ਤਾਂ ਪਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ ਇਹਦੇ ਨਾਲ ਦੀ ਨਾਲ ਕੰਗਣਾ ਜੀ ਦਾ ਬਿਆਨ ਫੇਰ ਆ ਗਿਆ ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਵੀ ਪੰਜਾਬ ਦੇ ਨੌਜਵਾਨ ਨਸ਼ਈ ਨੇ ਪੰਜਾਬ ਦੇ ਨੌਜੌਣ ਜਿਹੜੇ ਹੜਕੰਪ ਮਚਾਉਂਦੇ ਨੇ ਤੋ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਆਂ ਅਰੇ ਪਹਿਲੀ ਵਾਰ ਨਹੀਂ ਅਸੀਂ ਸਪਸ਼ਟ ਕਹਿੰਨੇ ਆਂ ਭਾਜਪਾ ਤੇ ਆਰਐਸएस ਕੇ ਨਿੱਧ ਕੇ ਬਿਆਨ ਦਿੰਦੀ ਆ ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ ਉਦੋਂ ਬਾਅਦ ਖੱਟਰ ਸਾਹਿਬ ਦਾ ਬਿਆਨ ਆਇਆ ਉਦੋਂ ਬਾਅਦ ਰਬਨੀਤ ਬਿੱਟੂ ਜੀ ਦਾ ਬਿਆਨ ਆਇਆ ਫਿਰ ਕੰਗਣਾ ਜੀ ਦੀ ਬਿਆਨਬਾਜ਼ੀ ਲਗਾਤਾਰ ਕਿਸਾਨ ਆਗੂਆਂ ਦੇ ਅਕਸ਼ ਨੂੰ ਖਰਾਬ ਕਰਨ ਵਾਸਤੇ ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ ਤੇ ਅਸੀਂ ਸਪਸ਼ਟ ਮੰਗ ਕਰਦੇ ਆਂ ਕੰਗਨਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ ਇਹਦੇ ਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਔਰ ਅੱਜ ਅਸੀਂ ਕਹਿੰਨੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ ਤੁਸੀਂ ਕਹਿੰਦੇ ਹੋ ਕਿਸਾਨ ਰੁੱਜੇ ਹੋਏ ਆ ਤੁਹਾਨੂੰ ਪਤਾ ਲੱਗ ਜੂ ਕਿ ਕਿੰਨੇ ਕਿਸਾਨ ਰੁੱਜੇ ਆ ਹਰਿਆਣੇ ਦੇ ਵਿੱਚ ਲક્ષਣਾ ਨੇ ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿੰਨੂੰ ਮਰਜ਼ੀ ਵੋਟਾਂ ਪਾਓ ਯਾਦ ਰੱਖਿਓ ਸ਼ਹੀਦ ਸੁਭਕਰਨ ਸਿੰਘ ਸ਼ਹੀਦ ਕੀਤਾ ਕਿੰਨਾ ਨੇ ਕੀਤਾ ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ ਚਾਰ ਵਾਰੇ ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ ਅਰ ਇਹਦੋਂ ਕਹਾ ਕਿੰਨਾ ਨੇ ਸਾਨੂੰ ਬਾਰਡਰ ਤੇ ਬਣਾਇਆ ਪੰਜਾਬ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ ਕਿੰਨਾ ਨੇ ਡਰੋ ਰਹੀ ਸਾਡੇ ਤੇ ਹੰਝੂ ਗਾਂਚ ਵਰਸਾਏ ਕਿੰਨਾ ਨੇ ਸਾਡਾ ਨੁਕਸਾਨ ਕੀਤਾ ਔਰ ਜੇ ਕਿਸਾਨਾਂ ਦੇ ਮੁੱਦਿਆਂ ਨੂੰ ਧਿਆਨ ਵਿੱਚ ਰੱਖ ਕੇ PMSP ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫ਼ ਹੋਣਾ ਚਾਹੀਦਾ ਇਹਨਾਂ ਮੁੱਦਿਆਂ ਨੂੰ ਰੱਖ ਕੇ ਸਾਡੇ ਕਿਸਾਨ ਵੋਟ ਕਰਨਗੇ ਤੇ ਸ਼ਾਇਦ ਸਹੀ VOTING ਹੋ ਜਾਵੇ ਧੰਨਵਾਦ ਹਾਂ ਦੇਖੋ ਜਦੋਂ ਵੀ ਕੋਈ ਵੀ ਪਾਰਟੀਆਂ ਜਦੋਂ ਵਿਰੋਧੀ ਤਰਚ ਹੁੰਦੀਆਂ ਨੇ ਉਦੋਂ ਕਿਸਾਨ ਤਾਂ ਬਹੁਤ ਚੰਗੇ ਲੱਗਦੇ ਨੇ ਇਕੱਲੇ ਸਾਡੇ ਮੁੱਦੇ ਹੀ ਨਹੀਂ ਚੁੱਕੇ ਜਾਂਦੇ ਮੁੱਦਿਆਂ ਨੂੰ ਚੋਣ ਮੈਨੀਫੈਸਟੋ 'ਚ ਹੀ ਨਹੀਂ ਪਾਇਆ ਜਾਂਦਾ ਸਾਡੇ ਧਰਨਿਆਂ ਵਿੱਚ ਸ਼ਮੂਲਿਤ ਕਰਦੇ ਆ ਲੀਡਰ ਔਰ ਲਗਾਤਾਰ ਸਾਡੀ ਸਫਤ ਕਰਦੇ ਆ ਵੀ ਤੁਸੀਂ ਦੇਸ਼ ਵਾਸਤੇ ਲੜ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਜਦੋਂ ਉਹਨਾਂ ਦੀਆਂ ਪਾਰਟੀਆਂ ਨੂੰ ਸੱਤਾ ਨਸੀਬ ਹੋ ਜਾਂਦੀ ਆ ਫਿਰ ਆ ਕੇ ਇਹ ਗੱਲਾਂ ਕਹੀਆਂ ਜਾਂਦੀਆਂ ਵਾ ਵੀ ਅਸੀਂ ਤਾਂ ਆਹ ਕਰ ਨਹੀਂ ਸਕਦੇ ਆਹ ਸੰਭਵ ਨਹੀਂ ਹੈਗਾ ਮੁੱਕਰਿਆ ਜਾਂਦਾ ਵਾ ਸੋ ਸਾਨੂੰ ਜਿੱਥੇ ਚੋਣ ਮੈਨੀਫੈਸਟੋ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਬਣਦੇ ਆ ਜਦ ਲੀਡਰ ਬੋਲਦੇ ਆ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਤੱਕ ਲੜਨਾ ਪਊਗਾ ਜਿਵੇਂ ਆ ਆਮ ਆਦਮੀ ਪਾਰਟੀ ਸੀਗੀ ਜਿਹੜੀ ਬੀਬੀ ਚੁਟਕੀਆਂ ਜਿੰਦ ਦੀ ਸੀਗੀ ਸਾਨੂੰ ਐਮਐਸਪੀ ਤੇ ਇੱਥੋਂ ਤੱਕ ਉਹਦੇ ਬਾਈਟਾਂ ਹੈਗੀਆਂ ਨੇ ਵੀ ਮੇਰਾ ਸਿਰ ਕਤਲ ਕਰ ਦਿਓ ਆ ਸਿਰ ਲਵਾ ਦੇਾਂਗੇ ਸ਼ਾਮਾਂ ਨੂੰ ਕਹਿੰਦੇ ਐਮਐਸਪੀ ਦੇ ਦੇਾਂਗੇ ਤੋ ਗੱਲਾਂ ਜਿਹੜੀਆਂ ਨੇ ਨਾ ਉਹ ਗੱਲਾਂ ਕਰਨ ਨੂੰ ਕੁਝ ਹੋਰ ਹੁੰਦੀਆਂ ਕਰਨ ਨੂੰ ਕੁਝ ਹੋਰ ਹੁੰਦੀਆਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਉਹ ਸੱਚ ਬੋਲ ਰਹੇ ਆ हम तो कह रहे हैं देखिए अब उन्होंने पंजाब के युवाओं के ऊपर अल्जाम लगाया हम कहते हैं डोप टेस्ट हो जाए सच साफ के सामने आ जाए भी क्या सच है क्या झूठ है तो हम इसलिए बोला है डोप टेस्ट आप भी जानते हैं किस चीज का होता है तो हम तो चाहते हैं देश की नई चुनी हुई एमपी है सेलिब्रिटी है उनका डोप टेस्ट तो होना ही चाहिए तो, स्पष्ट आप ही संबोलक के दो घंटे का रेल रोको ਕੋ ਬਹੁਤਾ ਲੰਮਾ ਨਹੀਂ ਹੈਗਾ ਬਹੁਤ ਸਾਰੇ ਟਰੈਕਾਂ ਤੇ ਰੇਲਾਂ ਨੇ ਆਉਣਾ ਨਹੀਂ ਹੈਗਾ ਆਪਾਂ ਮਹੀਨਾ ਪਹਿਲਾਂ ਬੋਲਿਆ ਹੈਗਾ ਹਾਂ ਪਰ ਜਦੋਂ ਵੀ ਕੋਈ ਕੋਈ ਵੀ ਚੀਜ਼ ਰੁਕਦੀ ਆ ਲੋਕਾਂ ਨੂੰ ਸਮੱਸਿਆਵਾਂ ਤਾਂ ਆਉਂਦੀਆਂ ਹੈਗੀਆਂ ਪਰ ਜਿਹੜੇ ਜਿਹੜੇ ਕਾਰਜ ਵਾਸਤੇ ਅਸੀਂ ਰੇਲਾ ਰੋਕ ਰਹੇ ਹਾਂ ਲੋਕਾਂ ਵਾਸਤੇ ਆ ਕੋਈ ਸਾਡੇ ਨਿੱਜੀ ਹਿੱਤ ਨਹੀਂ ਤੋਂ ਵੱਡੇ ਮੁੱਦੇ ਨੇ ਜੇ ਦੇਸ਼ ਦੀ ਕਿਸਾਨੀ ਤਬਾਹ ਹੋ ਗਈ ਜੇ ਦੇਸ਼ ਦਾ ਖੇਤੀ ਸੈਕਟਰ ਤਬਾਹ ਹੋ ਗਿਆ ਪੰਜਾਬ ਤਬਾਹ ਹੋ ਗਿਆ ਉਹਦੇ ਨਾਲ ਉਹਦੇ 2 ਘੰਟੇ ਤਕਲੀਫ ਸਹਿ ਕੇ ਅਸੀਂ ਇਹ ਕੰਮ ਚ ਕਾਮਯਾਬ ਹੋ ਜੇ ਤੇ ਇਹ ਸਫਲ ਹੋਵਾਂਗੇ ਆਪਾਂ ਅੱਧਾ 3 ਮਤਸਾ ਕਰਦੇ 10 ਅੱਜ ਅਸੀਂ ਦੇਵੀ ਦਾਸਪੁਰਾ ਤੇ ਪੀਸੀ ਕਰ ਰਹੇ ਆ ਰੇਲ ਟ੍ਰੈਕ ਦੇ ਉੱਤੇ ਔਰ ਹੁਣ ਕੁਛ ਦੇਰ ਬਾਅਦ ਅਸੀਂ ਰੇਲ ਟ੍ਰੈਕ ਤੇ ਚੜ ਜਾਾਂਗੇ ਸਾਡਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ ਔਰ ਇਹ ਰੇਲ ਰੋਕੋ ਅੰਦੋਲਨ ਜੜਾ ਵਾ ਇੱਕ ਤਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਵਾਸਤੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਵੇਂ ਕਿਸਾਨਾਂ ਤੇ ਗੱਡੀਆਂ ਚੜਾਈਆਂ ਗਈਆਂ ਜਿਵੇਂ ਕੱਡੀਆਂ ਚੜਾ ਕੇ ਚਾਰ ਕਿਸਾਨ ਸ਼ਹੀਦ ਕੀਤੇ ਗਏ ਇੱਕ ਪੱਤਰਕਾਰ ਜਿਹੜਾ ਵਾ ਉਹ ਸ਼ਹੀਦ ਕੀਤਾ ਗਿਆ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਜ਼ਮਾਨਤਾ ਦੇ ਦਿੱਤੀਆਂ ਗਈਆਂ ਔਰ ਉਹ ਦੋਸ਼ੀ ਜਿਹੜੇ ਅਜੇ ਮਿਸ਼ਰੇ ਟੈਣੀ ਦਾ ਮੁੰਡਾ ਬਾਹਰ ਆ ਉਹਨਾਂ ਦਾ ਭਰਾ ਬਾਹਰ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਜ਼ਮਾਨਤਾ ਦਿੱਤੀਆਂ ਜਾਣ ਦੀ ਤਿਆਰੀ ਕੀਤੀ ਜਾ ਰਹੀ ਆ ਇਹਦੇ ਨਾਲ ਨਾਲ ਜਿਹੜਾ 13 ਫਰਵਰੀ ਤੋਂ ਸਾਡਾ ਅੰਦੋਲਨ ਚੱਲ ਰਿਹਾ ਜਿਹਦੇ ਵਿੱਚ ਬਾਰਡਰਾਂ ਤੇ ਸਾਨੂੰ ਰੋਕਿਆ ਗਿਆ ਦਿੱਲੀ ਨੇ ਜਾਣ ਦਿੱਤਾ ਗਿਆ 453 ਕਿਸਾਨ ਜ਼ਖਮੀ ਹੋਏ ਤੇ 70000 ਅਰਧ ਸੈਨਿਕ ਫੋਰਸ ਲਾ ਦਿੱਤੀ ਗਈ ਹਰਿਆਣੇ ਦੇ ਵਿੱਚ ਇਹ ਤੋਂ ਗਹਾ ਜਿਹੜੀਆਂ ਸਾਡੀਆਂ ਮੰਗਾਂ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਨਰੇਗਾ ਫਸਲੀ ਬੀਮਾ ਦੋਦਨਾਤੀ ਆਤ ਮੰਗਾਂ ਮੰਗੀਆਂ ਨਹੀਂ ਗਈਆਂ ਇਹ ਉਹ ਮੰਗਾਂ ਨੇ 2014 ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਉਹਨਾਂ ਦਾ ਆਪ ਦਾ ਬਿਆਨ ਆ ਵੀ ਕਿਸਾਨਾਂ ਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਿੱਤਿਆਂ ਤੋਂ ਬਗੈਰ ਕੰਮ ਨਹੀਂ ਚੱਲਣਾ ਸੀ250 ਵਾਲੀ ਗੱਲ ਵੀ ਉਹਨਾਂ ਨੇ ਚੋਣ ਮੈਨੀਫੈਸਟੋ ਚ ਕਹੀ ਬੇਸ਼ੱਕ ਸੁਪਰੀਮ ਕੋਰਟ ਚ ਜਾ ਕੇ ਮੁਕਰਗੇ ਹੈਗੇ ਨੇ ਔਰ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਵੀ ਉਹਨਾਂ ਨੇ ਕਹੀ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ ਹੈਗੀਆਂ ਨੇ ਔਰ ਇਹਦੇ ਨਾਲ ਦੀ ਨਾਲ ਨਾਲ ਅੱਜ ਅਸੀਂ ਜਿਹੜੀ ਆਸ ਵੇਲੇ ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਰੁਕੀ ਹੋਈ ਆ ਉਹਦੇ ਵਿੱਚ ਆਰਤੀਏ ਹੜਤਾਲਤੇ ਨੇ ਜੜੀ ਮੰਡੀ ਦੀ ਲੇਬਰ ਆ ਉਹ ਹੜਤਾਲਤੇ ਆ ਔਰ ਨਾਲ ਦੀ ਨਾਲ ਮਿਲਰ ਹੜਤਾਲਤੇ ਗਏ ਹੋਏ ਨੇ ਤੋਂ ਅਸੀਂ ਪੰਜਾਬ ਤੇ ਕੇਂਦਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕੇਂਦਰ ਗਿਣਮਿੱਥ ਕੇ ਪੰਜਾਬੀਆਂ ਨਾਲ ੱੱੱਕਾ ਕਰਦਾ ਸਾਨੂੰ ਰੋਲਣਾ ਚਾਹੁੰਦਾ ਪੰਜਾਬ ਸਰਕਾਰ ਵੀ ਨਾਲ ਆ ਜੇਕਰ ਇਹ ਮਸਲਿਆਂ ਦੇ ਹੱਲ ਨਾ ਹੋਇਆ ਜੇਕਰ ਖਰੀਦ ਨਾ ਸ਼ੁਰੂ ਕਰਾਈ ਗਈ ਤਾਂ ਮਜ਼ਦੂਰ ਆਰਤੀਏ ਦੇ ਕਿਸਾਨ ਰਲ ਕੇ ਵੱਡਾ ਅੰਦੋਲਨ ਕਰਨਗੇ ਇਹ ਤੁਰੰਤ ਜਿਹੜੀ ਖਰੀਦ ਆ ਉਹ ਚਾਲੂ ਕੀਤੀ ਜਾਵੇ ਇਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਬਹੁਤ ਵੱਡਾ ਪੰਜਾਬ 'ਚ ਇੱਕ ਕੇਂਦਰ ਦਾ ਪੈਦਾ ਕੀਤਾ ਹੋਇਆ ਵਾ ਇਸ ਮਸਲੇ ਦਾ ਹੱਲ ਕੀਤਾ ਜਾਵੇ ਪਰਾਲੀ ਵਾਲੇ ਮਸਲੇ ਤੇ ਅਸੀਂ ਮੀਡੀਆ 'ਚ ਫੇਰ ਅਪੀਲ ਕਰਦੇ ਆਂ ਵੀ ਸਾਨੂੰ ਬੇਲੋੜਾ ਖਲਨਾਇਕ ਬਣਾਇਆ ਜਾ ਰਿਹਾ ਅੱਜ ਵੀ ਵਿਗਿਆਨਕ ਢੰਗ ਨਾਲ 2% ਸਾਡਾ ਪ੍ਰਦੂਸ਼ਣ ਹੈਗਾ ਵਾ ਉਹਦੇ ਵਿੱਚੋਂ ਵੀ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿਤਾ ਵੀ ਸਾਡਾ ਤੁਮਾਂ ਤਾਂ ਦਿੱਲੀ ਜਾਂਦਾ ਹੀ ਨਹੀਂ ਹੈਗਾ ਔਰ 2% ਵਾਲਿਆਂ ਦੀਆਂ ਟੀਵੀ ਚੈਨਲਾਂ ਤੇ ਡਿਬੇਟਾਂ ਚੱਲ ਰਹੀਆਂ ਨੇ ਉਦੇ ਬਾਰੇ ਬਹੁਤ ਜ਼ੋਰ ਲਾਇਆ ਜਾ ਰਿਹਾ ਦਿੱਲੀ ਦੇ ਅਫਸਰ ਨਿਗਰੱਖ ਰਖ ਰਹੇ ਆ ਕਿ ਕੀ ਬਣ ਰਿਹਾ ਤੇ 98% ਜੜਾ ਪ੍ਰਦੂਸ਼ਣ ਆ ਉਤੇ ਕੁਛ ਵੀ ਬੋਲਿਆ ਨਹੀਂ ਜਾ ਰਿਹਾ 52% ਇੰਡਸਟਰੀ ਪ੍ਰਦੂਸ਼ਣ ਕਰਦੀ ਆ 25% ਆਵਾਜਾਈ ਦੇ ਸਾਧਨ ਪ੍ਰਦੂਸ਼ਣ ਕਰਦੇ ਆ ਪਰ ਡਿਬੇਟ ਕੱਲੀ 2% ਵਾਲਿਆਂ ਤੇ ਹੋ ਰਹੀ ਆ ਇਹ ਤੋਂ ਕਹਾ ਸਾਨੂੰ ਲੱਗਦਾ ਵੀ ਇਹ ਪ੍ਰਦੂਸ਼ਣ ਦਾ ਮੁੱਦਾ ਘਟ ਤੇ ਦਿੱਲੀ ਤੇ ਪੰਜਾਬ ਦੀ ਜਿਵੇਂ ਅਸੀਂ ਪੰਜਾਬ ਵਾਲੇ ਦਿੱਲੀ ਦੇ ਖਿਲਾਫ ਸੰਘਰਸ਼ ਕਰਦੇ ਆ ਕੇਂਦਰ ਸਾਨੂੰ ਬਦਲੇ ਦੀ ਭਾਵਨਾ ਨਾਲ ਬਦਨਾਮ ਕਰਨਾ ਚਾਹੁੰਦਾ ਕਿਸਾਨਾਂ ਨੂੰ ਬਦਨਾਮ ਕਰਨਾ ਚਾਹੁੰਦਾ ਤਾਂ ਪ੍ਰਾਲੀ ਵਾਲਾ ਇਸ਼ੂ ਚੁੱਕਿਆ ਜਾ ਰਿਹਾ ਇਹਦੇ ਨਾਲ ਦੀ ਨਾਲ ਕੰਗਣਾ ਜੀ ਦਾ ਬਿਆਨ ਫੇਰ ਆ ਗਿਆ ਜੋ ਉਹਨਾਂ ਨੇ ਪੰਜਾਬੀਆਂ ਬਾਰੇ ਹਿਮਾਚਲ 'ਚ ਬੋਲਿਆ ਵੀ ਪੰਜਾਬ ਦੇ ਨੌਜਵਾਨ ਨਸ਼ਈ ਨੇ ਪੰਜਾਬ ਦੇ ਨੌਜਵਾਨ ਜਿਹੜੇ ਹੜਕੰਪ ਮਚਾਉਂਦੇ ਨੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਲੇ ਬਿਆਨ ਦੀ ਅਸੀਂ ਨਿੰਦਾ ਕਰਦੇ ਆਂ ਅਰੇ ਪਹਿਲੀ ਵਾਰ ਨਹੀਂ ਅਸੀਂ ਸਪਸ਼ਟ ਕਹਿਨੇ ਆ ਭਾਜਪਾ ਤਿਆਰ ਸਸ ਗਿਣ ਮਿੱਥ ਕੇ ਬਿਆਨ ਦਿੰਦੀ ਆ ਪਹਿਲੋਂ ਗ੍ਰਹਿ ਮੰਤਰੀ ਜੀ ਦਾ ਬਿਆਨ ਆਇਆ ਉਦੋਂ ਬਾਅਦ ਖੱਟਰ ਸਾਹਿਬ ਦਾ ਬਿਆਨ ਆਇਆ ਉਦੋਂ ਬਾਅਦ ਰਬਨੀਤ ਬਿੱਟੂ ਜੀ ਦਾ ਬਿਆਨ ਆਇਆ ਫਿਰ ਕੰਗਣਾ ਜੀ ਦੀ ਬਿਆਨਬਾਜ਼ੀ ਲਗਾਤਾਰ ਕਿਸਾਨ ਆਗੂਆਂ ਦੇ ਅਕਸ਼ ਨੂੰ ਖਰਾਬ ਕਰਨ ਵਾਸਤੇ ਢਾਹ ਲਾਉਣ ਵਾਸਤੇ ਅਜਿਹੇ ਬਿਆਨ ਦਿੱਤੇ ਜਾਂਦੇ ਆ ਤੇ ਅਸੀਂ ਸਪਸ਼ਟ ਮੰਗ ਕਰਦੇ ਆ ਵੀ ਕੰਗਣਾ ਜੀ ਜੋ ਬਿਆਨਬਾਜ਼ੀ ਕਰ ਰਹੀ ਆ ਉਜਤੇ ਪਾਰਟੀ ਜਿਹੜੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਆ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਔਰ ਅੱਜ ਅਸੀਂ ਕਹਿੰਨੇ ਬਿੱਟੂ ਜੀ ਰੇਲਾਂ ਤੇ ਆ ਕੇ ਦੇਖ ਲਿਓ ਤੁਸੀਂ ਕਹਿੰਦੇ ਹੋ ਕਿਸਾਨ ਰੁੱਜੇ ਹੋਏ ਆ ਤੁਹਾਨੂੰ ਪਤਾ ਲੱਗ ਜੂ ਕਿੰਨੇ ਕਿਸਾਨ ਰੁੱਜੇ ਆ ਹਰਿਆਣੇ ਦੇ ਵਿੱਚ ਲਖਸ਼ਣਾ ਨੇ ਹਰਿਆਣੇ ਦੇ ਅਸੀਂ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਜਦੋਂ ਵੀ ਵੋਟਾਂ ਪਾਉਣ ਜਾਓ ਤਾਂ ਤੁਸੀਂ ਜਿੰਨੂੰ ਮਰਜ਼ੀ ਵੋਟਾਂ ਪਾਓ ਯਾਦ ਰੱਖਿਓ ਸ਼ਹੀਦ ਸੁਭਕਰਨ ਸਿੰਘ ਸ਼ਹੀਦ ਕੀਤਾ ਕਿੰਨਾ ਨੇ ਕੀਤਾ ਉਹਨਾਂ ਦੇ ਮਾਂ ਪਿਓ ਦੇ ਬੋਲ ਯਾਦ ਰੱਖਿਓ ਜਿਹੜੇ ਕਹਿੰਦੇ ਸੀ ਵੀ ਗੁਰੂ ਸਾਹਿਬ ਨੇ ਚਾਰ ਵਾਰੇ ਅਸੀਂ ਕਿਸਾਨੀ ਵਾਸਤੇ ਇੱਕ ਵਾਰਤਾ ਤੇ ਕੀ ਹੋ ਗਿਆ ਹਰ ਇਹ ਤੋਂ ਕਹਾ ਕਿੰਨਾ ਨੇ ਸਾਨੂੰ ਬਾਰਡਰ ਤੇ ਬਣਾਇਆ ਪੰਜਾਬ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ ਕਿੰਨਾ ਨੇ ਡਰੋ ਰਹੀ ਸਾਡੇ ਤੇ ਹੰਝੂ ਗਾਂ ਚ ਵਰਸਾਏ ਕਿੰਨਾ ਨੇ